ਜੇਕਰ ਦੋਸਤੋ ਤੁਸੀਂ ਦੇਸੀ ਪੋਲਟਰੀ ਫਾਰਮਿੰਗ ਦਾ ਜਿਹੜਾ ਕੰਮ ਆ ਉਹ ਸਟਾਰਟ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਜਿਹੜਾ ਪੋਲਟਰੀ ਫਾਰਮਿੰਗ ਬਾਰੇ ਬਿਲਕੁਲ ਵੀ ਕੋਈ ਵੀ ਜਾਣਕਾਰੀ ਨਹੀਂ, ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜੇਕਰ ਤੁਸੀਂ ਇਕੱਲੀ YouTube ਤੋਂ ਜਾਣਕਾਰੀ ਲੈ ਕੇ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਜਾਂ ਕੰਮ ਕਹਿ ਲਓ ਇਹ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਇੱਥੇ ਤੁਸੀਂ ਗਲਤ ਹੋ। ਹਾਂ, YouTube ਤੋਂ ਤੁਸੀਂ ਵਧੀਆ ਤਰੀਕੇ ਨਾਲ ਸਿੱਖ ਸਕਦੇ ਹੋ, ਪਰ ਤੁਹਾਨੂੰ ਜਿਹੜਾ ਪੂਰਾ ਤਜਰਬਾ ਗਾ ਉਦੋਂ ਹੀ ਮਿਲੂਗਾ ਜਦੋਂ ਤੁਸੀਂ ਪ੍ਰੋਪਰ ਜਿਹੜੀ ਟ੍ਰੇਨਿੰਗ ਜਾਂ ਫਿਰ ਇੱਕ ਦੋ ਜਿਹੜੇ ਲੋਟ ਮੁਰਗੇ ਮੁਰਗੀਆਂ ਦੇ ਪਾਲ ਕੇ ਵੇਚ ਦਵੋ ਤੇ ਜਿਹੜਾ ਇੱਕ ਅੱਧੇ ਵਾਰ ਤੁਸੀਂ ਜਿਹੜਾ ਆਂਡਾ ਸੇਲ ਕਰ ਦਵੋ ਤੇ ਆਪਣੇ ਹੱਥੀਂ ਜਿਹੜਾ ਤਜਰਬਾ ਤੁਹਾਨੂੰ ਆਊਗਾ, ਉਹਦੇ ਨਾਲ ਤੁਸੀਂ ਅੱਗੇ ਅਗਲੇ ਸਾਲਾਂ 'ਚ ਕਾਫੀ ਜ਼ਿਆਦਾ ਵਧੀਆ ਤੁਸੀਂ ਤਜਰਬਾ ਲੈ ਕੇ ਜਿਹੜਾ ਇਹ ਅੱਗੇ ਤੁਸੀਂ ਕੰਮ ਕਰ ਸਕਦੇ ਹੋ। ਜਿਵੇਂ ਕਿ ਪਹਿਲੇ ਸਾਲ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਉਹ ਕਿਹੜੀਆਂ ਦਿੱਕਤਾਂ ਨੇ, ਹੁਣ ਤੁਸੀਂ ਧਿਆਨ ਨਾਲ ਸੁਣਿਓ, ਬਹੁਤ ਵਧੀਆ ਵੀਡੀਓ ਆ, ਖਾਸ ਕਰਕੇ ਜਿਹੜੇ ਨਵੇਂ ਵੀਰ ਜਿਹੜਾ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੁੰਦੇ ਨੇ, ਇਸ ਕੰਮ 'ਚ ਜਿਹੜਾ ਆਉਣਾ ਚਾਹੁੰਦੇ ਨੇ। ਸੋ ਜਿਹੜੀਆਂ ਪਹਿਲਾਂ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਉਹ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਆਪਾਂ ਚੂਚਿਆਂ ਦੀ ਸਾਂਭ ਸੰਭਾਲ। ਜਦੋਂ ਆਪਾਂ ਬੱਚੇ ਲੈ ਕੇ ਆਉਣੇ ਆ, ਉਹ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਆਪਾਂ ਨੇ ਕਰਨੀ ਆ। ਦੂਜੇ ਨੰਬਰ ਤੇ ਜੇਕਰ ਗੱਲ ਕਰੀਏ ਆਪਾਂ, ਚਲੋ ਬੱਚੇ ਵੀ ਪਾਲ ਲਏ, ਤਾਂ ਸਾਨੂੰ ਜਿਹੜਾ ਆਂਡਾ ਵੇਚਣ 'ਚ ਕਾਫੀ ਜ਼ਿਆਦਾ ਦਿੱਕਤ ਆਊਗੀ, ਪ੍ਰੋਬਲਮ ਆਊਗੀ, ਕਿਉਂਕਿ ਆਪਣੀ ਕੋਈ ਵੀ ਉਦੋਂ ਮਾਰਕੀਟ ਨਹੀਂ ਹੋਣੀ। ਹਾਂ, ਮਿਹਨਤ ਨਾਲ ਆਪਾਂ ਨੂੰ ਮਾਰਕੀਟ ਜਿਹੜੀ ਬਣਾਉਣੀ ਪਊਗੀ। ਮੁਰਗੇ ਮੁਰਗੀਆਂ ਵੇਚਣ ਸਮੇਂ ਵੀ ਆਪਾਂ ਨੂੰ ਕਾਫੀ ਜ਼ਿਆਦਾ ਜਿਹੜਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਆਪਾਂ ਹੁਣ ਅੱਗੇ ਵਧਦੇ ਹਾਂ। ਯੂਟਿਊਬਰ ਵੀਰ ਜੋ ਵੀ ਦੱਸਦੇ ਨੇ ਉਹ ਬਿਲਕੁਲ ਸਹੀ ਹੁੰਦਾਗਾ, ਉਹ ਸੱਚ ਹੁੰਦਾਗਾ, ਇਹ 'ਚ ਕੋਈ ਜਿਹੜਾ ਦੋ ਰਾਏ ਨਹੀਂ ਹੈਗੀ। ਠੀਕ ਹੈ ਜੀ, ਉਸ ਉਸ 'ਚ ਬਿਲਕੁਲ ਕੋਈ ਵੀ ਝੂਠ ਨਹੀਂ ਹੁੰਦਾ। ਪਰ ਹਰ ਇੱਕ ਦੀ ਦੋਸਤੋ ਜਿਹੜੀ ਕਿਸਮਤ ਉਹ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਠੀਕ ਹੈ ਜੀ, ਜਿਸ ਤਰ੍ਹਾਂ ਅਸੀਂ ਦੱਸਦੇ ਹਾਂ ਕਿ ਮੁਰਗੀਆਂ ਸਾਢੇ ਚਾਰ ਮਹੀਨੇ 'ਚ ਜਿਹੜੇ ਆਂਡੇ ਤੇ ਆਉਂਦੀਆਂ ਨੇ, ਕਈ ਵਾਰ ਮੁਰਗੀਆਂ ਜ਼ਿਆਦਾ ਸਮਾਂ ਲੈ ਜਾਂਦੀਆਂ ਨੇ। ਠੀਕ ਹੈ ਜੀ, ਉਹ ਸਾਢੇ ਚਾਰ ਮਹੀਨਿਆਂ 'ਚ ਨਹੀਂ ਆਂਡੇ ਤੇ ਆਉਂਦੀਆਂ। ਉਹ ਬੰਦਾ ਸੋਚਦਾ ਕਿ ਆਪਾਂ ਜਿਹੜੇ YouTube channel ਤੇ ਦੇਖਿਆ ਸੀ ਜਾਂ ਫਿਰ YouTube channel ਤੇ ਆਪਾਂ ਸੁਣੀ ਸੀ ਗੱਲਬਾਤ, ਉਹ ਆਪਾਂ ਨੂੰ ਗਲਤ ਦੱਸਤੀ। ਉਹ ਗਲਤ ਨਹੀਂ ਹੁੰਦੀ ਦੋਸਤੋ, ਉੱਥੇ ਆਪਣੇ ਨਾਲ ਕਦੇ ਕਦੇ ਆਪਾਂ ਠੱਗੀ ਦੇ ਸ਼ਿਕਾਰ ਵੀ ਹੋ ਜਾਂਦੇ ਆ। ਸੋ ਉਹ ਕਿਵੇਂ ਹੁੰਦਾ ਗਾ, ਇਹ ਕਾਰਨ ਵੀ ਹੋ ਸਕਦਾ ਕਿ ਤੁਹਾਨੂੰ ਜਿਹੜਾ ਬੱਚਾ ਉਹ ਤੁਸੀਂ ਪਿਓਰ ਬਰੀਡ ਦਾ ਨਾ ਲਿਆ ਹੋਵੇ, ਤੁਸੀਂ ਬੱਚਾ ਸਸਤੇ ਦੇ ਚੱਕਰਾਂ 'ਚ ਪੈ ਕੇ ਤੁਸੀਂ ਸਸਤਾ ਬੱਚਾ ਖਰੀਦ ਲਿਆ ਹੋਵੇ, ਪਰ ਫਿਰ ਤੁਸੀਂ ਕਹਿੰਦੇ ਹੋ ਕਿ ਸਾਢੇ ਚਾਰ ਮਹੀਨੇ ਜਾਂ ਪੰਜ ਮਹੀਨਿਆਂ 'ਚ ਸਾਡਾ ਜਿਹੜਾ ਮੁਰਗੀ ਉਹ ਆਂਡੇ ਤੇ ਨਹੀਂ ਆਈ। ਜਾਂ ਫਿਰ ਤੁਹਾਨੂੰ ਹੈਚਰੀ ਵਾਲੇ ਵੀਰ ਨੇ ਪਿਓਰ ਬਰੀਡ ਨਾ ਦਿੱਤੀ ਹੋਵੇ ਤਾਂ ਵੀ ਦਿੱਕਤ ਆ। ਉਹ ਅਸੀਂ ਤਾਂ ਕਹਿਤਾ ਕਿ ਸਾਢੇ ਚਾਰ ਪੰਜ ਮਹੀਨਿਆਂ 'ਚ ਜਿਹੜੀ ਆਂਡੇ ਤੇ ਆਜੂ ਮੁਰਗੀ, ਪਰ ਜਿਹੜੀ ਜੇਕਰ ਤੁਸੀਂ ਜਿਹੜੀ ਨਸਲ ਆ ਉਹ ਚੰਗੀ ਨਹੀਂ ਲੈਤੀ ਹੋਊਗੀ ਤਾਂ ਉਹ ਟਾਈਮ ਜ਼ਿਆਦਾ ਲਗਾਊ ਹੀ ਲਗਾਊਗੀ, ਉੱਥੇ ਫਿਰ ਆਪਣੀ ਕੋਈ ਪ੍ਰੋਬਲਮ ਨਹੀਂ ਹੁੰਦੀ। ਇਸ ਲਈ ਦੋਸਤੋ, ਮੈਂ ਤੁਹਾਨੂੰ ਬਾਰ-ਬਾਰ ਹਰ ਵੀਡੀਓ 'ਚ ਇਹੀ ਗੱਲ ਕਹਿਣਾ ਹੁੰਦਾ ਕਿ ਜਦੋਂ ਤੁਸੀਂ ਦੇਸੀ ਪੋਲਟਰੀ ਫਾਰਮਿੰਗ ਦਾ ਕੰਮ ਸਟਾਰਟ ਕਰਨਾ ਤਾਂ ਉਦੋਂ ਘੱਟ ਤੋਂ ਘੱਟ ਹੀ ਕਰਨਾ, ਜਿਵੇਂ ਕਿ ਸੌ, ਡੇਢ ਸੌ, ਦੋ ਸੌ ਜਾਂ ਫਿਰ ਢਾਈ ਸੌ। ਜੇਕਰ ਆਪਾਂ ਘੱਟ ਤੋਂ ਘੱਟ ਹੀ ਜਿਹੜੇ ਜਾਨਵਰਾਂ ਤੋਂ ਕੰਮ ਸਟਾਰਟ ਕਰਾਂਗੇ ਤਾਂ ਅੱਗੇ ਆਪਾਂ ਨੂੰ ਕਾਫੀ ਵਧੀਆ ਪ੍ਰੋਫਿਟ ਹੋ ਸਕਦਾ, ਕਿਉਂਕਿ ਆਪਣੀ ਜਾਣਕਾਰੀ 'ਚ ਵੀ ਵਾਧਾ ਹੋ ਜਾਊਗਾ, ਦੂਸਰਾ ਜਿਹੜੀ ਆਪਣੀ ਜਿਹੜੀ ਮਾਰਕੀਟ ਵੀ ਬਣ ਜੂਗੀ, ਤਾਂ ਤੁਸੀਂ ਇਸ ਕੰਮ ਨੂੰ ਵੱਡੇ ਪੱਧਰ ਤੇ ਲਿਜਾ ਸਕਦੇ ਹੋ ਅੱਗੇ ਹੌਲੀ ਹੌਲੀ, ਠੀਕ ਹੈ ਜੀ। ਹਮੇਸ਼ਾ ਘੱਟ ਤੋਂ ਸਟਾਰਟ ਕਰਕੇ ਤੇ ਉਦੋਂ ਤੱਕ ਤੁਹਾਡੀ ਮਾਰਕੀਟ ਵਧੀਆ ਬਣ ਜੂਗੀ, ਠੀਕ ਹੈ ਜੀ। ਜਦੋਂ ਬੰਦੇ ਦੀ ਮਾਰਕੀਟ ਨਹੀਂ ਹੁੰਦੀ, ਉਦੋਂ ਉਹ ਪਹਿਲੀ ਵਾਰ ਪੰਜ ਸੌ ਬਰਡ ਪਾ ਲੈਂਦਾ ਗਾ। ਸਟਾਰਟਿੰਗ 'ਚ ਮੰਨ ਲਓ ਕਿਸੇ ਕੋਈ ਪਹਿਲੀ ਵਾਰ ਬਰਡ ਪਾ ਰਿਹਾ ਪੰਜ ਸੌ, ਤਾਂ ਉਦੋਂ ਉਹ ਪੰਜ ਸੌ ਮੁਰਗੀਆਂ ਦਾ ਅੰਡਾ ਵੀ ਸੇਲ ਕਰਨਾ ਆਪਾਂ ਨੇ, ਉਹਦੇ ਲਈ ਆਪਣੀ ਮਾਰਕੀਟ ਵੀ ਵਧੀਆ ਹੋਣੀ ਚਾਹੀਦੀ ਹੈਗੀ। ਉੱਥੇ ਆਪਾਂ ਨਾ ਜਿਹੜਾ ਮੁਰਗੀਆਂ ਦਾ ਅੰਡਾ ਸੇਲ ਨਹੀਂ ਹੁੰਦਾ, ਆਪਣੀ ਮਾਰਕੀਟ ਬਣੀ ਨਹੀਂ ਹੁੰਦੀ, ਅੰਡਾ ਕੀ ਸੇਲ ਹੋਣਾ। ਫਿਰ ਉਸ ਤੋਂ ਬਾਅਦ ਜਦੋਂ ਅੰਡਾ ਸੇਲ ਨਹੀਂ ਹੁੰਦਾ, ਫਿਰ ਉਹ ਹੌਲੀ ਹੌਲੀ ਜਿਹੜਾ ਵੀਰ ਆ ਕੋਈ ਵੀ ਕਰਦੇ ਨੇ ਪੋਲਟਰੀ ਫਾਰਮਿੰਗ, ਉਹ ਛੱਡ ਜਾਂਦੇ ਨੇ। ਉਹ ਆਪ ਤਾਂ ਛੱਡ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਦੂਸਰਿਆਂ ਨੂੰ ਵੀ ਕਹਿੰਦੇ ਨੇ ਕਿ ਇਸ ਫਾਰਮਿੰਗ 'ਚ ਕੁਛ ਨਹੀਂ ਰੱਖਿਆ, ਇਸ 'ਚ ਆਂਡਾ ਨਹੀਂ ਸੇਲ ਹੁੰਦਾ। ਕਈ ਵੀਰ ਮੈਨੂੰ ਵੀ ਬਹੁਤ ਸਾਰੇ ਮੈਸੇਜ ਕਰਦੇ ਨੇ ਕਿ ਪੋਲਟਰੀ ਫਾਰਮਿੰਗ 'ਚ ਜਿਹੜਾ ਅੰਡਾ ਕਿੱਥੇ ਸੇਲ ਕਰਨਾ, ਕਿਵੇਂ ਸੇਲ ਕਰਨਾ। ਉਹ ਦੋਸਤੋ ਆਪਾਂ ਨੇ ਮਾਰਕੀਟ ਬਣਾਉਣੀ ਆ। ਸੋ ਆਪਣਾ ਤਾਂ ਜਿਹੜਾ ਪੰਜ ਸੌ ਆਪਾਂ ਬਰਡ ਪਾ ਲਿਆ, ਆਪਣੀ ਕੋਈ ਮਾਰਕੀਟ ਨਹੀਂ ਬਣੀ, ਆਪਾਂ ਨੂੰ ਕੋਈ ਨੌਲੇਜ ਨਹੀਂ, ਠੀਕ ਆ। ਪੰਜ ਸੌ ਮੁਰਗੀ ਚੋਂ ਚਾਰ ਸੌ ਮੁਰਗੀ, ਚਾਰ ਸੌ ਮੁਰਗੀਆਂ ਹੋ ਗਈਆਂ ਤੇ ਜਿਹੜਾ ਚਾਰ ਸੌ ਮੁਰਗੀਆਂ ਚੋਂ ਤਿੰਨ ਸੌ ਆਂਡਾ ਆਪਣਾ ਡੇਲੀ ਹੋ ਗਿਆ, ਉਹ ਸੇਲ ਵੀ ਕਰਨਾ, ਆਪਣੀ ਮਾਰਕੀਟ ਵੀ ਹੋਣੀ ਚਾਹੀਦੀ ਹੈ। ਸੋ ਆਂਡਾ ਨਹੀਂ ਸੇਲ ਹੁੰਦਾ, ਇਸ ਕਰਕੇ ਜਿਹੜਾ ਬੰਦਾ ਉਹ ਫੇਲ ਹੋ ਜਾਂਦਾ, ਕੋਈ ਵੀ ਹੁੰਦਾ, ਠੀਕ ਹੈ ਜੀ। ਇਸ ਲਈ ਪਹਿਲਾਂ ਤੁਸੀਂ ਘੱਟ ਤੋਂ ਕੰਮ ਸਟਾਰਟ ਕਰੋ। ਆਪਾਂ ਬਾਰ-ਬਾਰ ਤਾਂ ਹੀ ਤੁਹਾਨੂੰ ਕਹਿੰਦੇ ਹਾਂ ਕਿ ਘੱਟ ਤੋਂ ਸਟਾਰਟ ਕਰੋ, ਆਪਣੀ ਮਾਰਕੀਟ ਬਣਾਓ। ਜਦੋਂ ਆਪਣਾ ਅੰਡਾ ਵਧੀਆ ਰੇਟ ਤੇ ਸੇਲ ਹੋਣ ਲੱਗ ਗਿਆ ਤਾਂ ਤੁਸੀਂ ਬਰਡ ਵਧਾਉਂਦੇ ਜਾਓ। ਹਰ ਇੱਕ ਸਾਲ ਜਿਹੜਾ ਲੋਟ ਪਾਉਣਾ ਤੁਸੀਂ ਜਾਨਵਰਾਂ ਦਾ, ਉਹ ਤੁਸੀਂ ਜਿਹੜਾ ਲੋਟ ਆ ਉਹ ਵਧਾਉਂਦੇ ਜਾਓ, ਦੋ ਸੌ, ਢਾਈ ਸੌ, ਪੰਜ ਸੌ, ਹਜ਼ਾਰ ਕਰ ਦਿਓ, ਪਰ ਹਮੇਸ਼ਾ ਘੱਟ ਤੋਂ ਹੀ ਸਟਾਰਟ ਕਰਨਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਇਹ ਚੰਗੀ ਲੱਗੀ ਹੋਊਗੀ। ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਤੀ, ਠੀਕ ਹੈ ਜੀ। ਸੋ ਇਹ ਤੁਸੀਂ ਜਾਣਕਾਰੀ ਪੱਲੇ ਬੰਨ੍ਹ ਲਿਓ। ਜੇਕਰ ਇਹ ਤੁਸੀਂ ਜਾਣਕਾਰੀ ਧਿਆਨ ਨਾਲ ਸੁਣ ਲਈ ਤਾਂ ਤੁਸੀਂ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਸਫਲਤਾ ਵੀ ਪ੍ਰਾਪਤ ਕਰ ਸਕਦੇ ਹੋ ਤੇ ਵਧੀਆ ਜਿਹੜਾ ਕੰਮ ਅੱਗੇ ਜਾ ਕੇ ਕਰ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜਿਹੜੇ ਵੀਰ ਜਾਨਵਰਾਂ ਦੇ ਸ਼ੌਕੀਨ ਨੇ ਜਾਂ ਫਿਰ ਜਿਹੜੇ ਵੀਰ ਪੋਲਟਰੀ ਫਾਰਮਿੰਗ ਦਾ ਕੰਮ ਕਰਦੇ ਨੇ, ਉਹਨਾਂ 'ਚ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਆਪਣੀ ਵੀਡੀਓ ਕਿਵੇਂ ਲੱਗੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।